ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਆਪ ਸਭ ਜੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਇਕੱਤੀ ਰਾਗਾਂ ਦੇ ਨਾਮ ਤੇ ਉਹਨਾਂ ਦੇ ਅੰਗ ਆਪ ਜੀ ਦੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਪਿਆਰ ਨਾਲ ਸਰਵਣ ਕਰਨਾ ਜੀ। ਰਾਗ ਸ੍ਰੀ ਰਾਗ ਚੌਦਾਂ ਅੰਗ ਤੇ, ਰਾਗ ਮਾਝ ਚੁਰਾਨਵੇਂ ਅੰਗ ਤੇ, ਰਾਗ ਗੌੜੀ ਇੱਕ ਸੌ ਇਕਵੰਜਾ ਅੰਗ ਤੇ, ਰਾਗ ਆਸਾ ਤਿੰਨ ਸੌ ਸੰਤਾਲੀ ਅੰਗ ਤੇ, ਰਾਗ ਗੂਜਰੀ ਚਾਰ ਸੌ ਉਣਾਨਵੇਂ ਅੰਗ ਤੇ, ਰਾਗ ਦੇਵ ਗੰਧਾਰੀ ਪੰਜ ਸੌ ਸਤਾਈ ਅੰਗ ਤੇ, ਰਾਗ ਬਿਹਾਗੜਾ ਪੰਜ ਸੌ ਸੈਂਤੀ ਅੰਗ ਤੇ, ਰਾਗ ਵਡਹੰਸ ਪੰਜ ਸੌ ਸਤਵੰਜਾ ਅੰਗ ਤੇ, ਰਾਗ ਸੋਰਠ ਪੰਜ ਸੌ ਪਚਾਨਵੇਂ ਅੰਗ ਤੇ, ਰਾਗ ਧਨਾਸਰੀ ਛੇ ਸੌ ਸੱਠ ਅੰਗ ਤੇ, ਰਾਗ ਜੈਤਸਰੀ ਛੇ ਸੌ ਛਿਆਨਵੇਂ ਅੰਗ ਤੇ, ਰਾਗ ਟੋਡੀ ਸੱਤ ਸੌ ਗਿਆਰਾਂ ਅੰਗ ਤੇ, ਰਾਗ ਬੈਰਾੜੀ ਸੱਤ ਸੌ ਉੱਨੀ ਅੰਗ ਤੇ, ਰਾਗ ਤਿਲੰਗ ਸੱਤ ਸੌ ਇੱਕੀ ਅੰਗ ਤੇ, ਰਾਗ ਸੂਹੀ ਸੱਤ ਸੌ ਅਠਾਈ ਅੰਗ ਤੇ, ਰਾਗ ਬਿਲਾਵਲ ਸੱਤ ਸੌ ਪਚਾਨਵੇਂ ਅੰਗ ਤੇ, ਰਾਗ ਗੌਂਡ ਅੱਠ ਸੌ ਉਣਾਹਠ ਅੰਗ ਤੇ, ਰਾਗ ਰਾਮਕਲੀ ਅੱਠ ਸੌ ਛਿਹੱਤਰ ਅੰਗ ਤੇ, ਰਾਗ ਨਟ ਨਾਰਾਇਣ ਨੌ ਸੌ ਪਝੱਤਰ ਅੰਗ ਤੇ, ਰਾਗ ਮਾਲੀ ਗੌੜਾ ਨੌ ਸੌ ਚੁਰਾਸੀ ਅੰਗ ਤੇ, ਰਾਗ ਮਾਰੂ ਨੌ ਸੌ ਉਣਾਨਵੇਂ ਅੰਗ ਤੇ, ਰਾਗ ਤੁਖਾਰੀ ਗਿਆਰਾਂ ਸੌ ਸੱਤ ਅੰਗ ਤੇ, ਰਾਗ ਕੇਦਾਰਾ ਗਿਆਰਾਂ ਸੌ ਅਠਾਰਾਂ ਅੰਗ ਤੇ, ਰਾਗ ਭੈਰੋਂ ਗਿਆਰਾਂ ਸੌ ਪੱਚੀ ਅੰਗ ਤੇ, ਰਾਗ ਬਸੰਤ ਗਿਆਰਾਂ ਸੌ ਅਠਾਹਠ ਅੰਗ ਤੇ, ਰਾਗ ਸਾਰੰਗ ਗਿਆਰਾਂ ਸੌ ਸਤਾਨਵੇਂ ਅੰਗ ਤੇ, ਰਾਗ ਮਲ੍ਹਾਰ ਬਾਰਾਂ ਸੌ ਚੁਰੰਜਾ ਅੰਗ ਤੇ, ਰਾਗ ਕਾਨੜਾ ਬਾਰਾਂ ਸੌ ਚੁਰਾਨਵੇਂ ਅੰਗ ਤੇ, ਰਾਗ ਕਲਿਆਣ ਤੇਰਾਂ ਸੌ ਉੱਨੀ ਅੰਗ ਤੇ, ਰਾਗ ਪ੍ਰਭਾਤੀ ਤੇਰਾਂ ਸੌ ਸਤਾਈ ਅੰਗ ਤੇ, ਰਾਗ ਜੈਜਾਵੰਤੀ ਤੇਰਾਂ ਸੌ ਬਵੰਜਾ ਅੰਗ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।